ਕੀ ਹਾਲ ਹੈ ਪੁੱਛੋ ਮੰਡੀ ਵਾਲਿਓ? 1 ਜੂਨ ਨੂੰ ਬਾਦਲਾਂ ਦੀ ਫੱਟੀ ਪੋਚਣ ਨੂੰ ਤਿਆਰ ਹੋ? ਝਾੜੂ ਫੇਰੋਗੇ? ਆਹ ਤਾਂ ਹੋਈ ਨਾ ਗੱਲ। ਸ਼ੁਕਰ ਹੈ ਮੈਂ ਥੋੜਾ ਲੇਟ ਹੋ ਗਿਆ। ਲੇਟ ਤਾਂ ਨਹੀਂ ਮੈਂ ਹੋਇਆ ਕਿ ਮੈਂ ਲੇਟ ਚੱਲਿਆ, ਰਾਹ 'ਚ ਲੋਕ ਪਿੰਡਾਂ ਦੇ ਪਿੰਡ ਬਾਹਰ ਖੜ ਜਾਂਦੇ ਆ, ਸਰੋਪੇ ਦਿੰਦੇ ਆ, ਮਾਵਾਂ ਸਿਰ ਪਲੋਸਦੀਆਂ, ਇਸ ਤੋਂ ਵੱਧ ਪਿਆਰ ਨਹੀਂ ਮਿਲ ਸਕਦਾ। ਆ ਤੁਸੀਂ ਇੰਨੇ ਹਨੇਰੇ ਇੱਥੇ ਖੜੇ ਹੋ, ਸੁਖਬੀਰ ਬਾਦਲ ਕੇ ਕਾਂ ਪੈਂਦੇ ਆ ਇਹੋ ਜਿਹੇ ਵੇਲੇ। ਉਹ ਜੀਪ ਜੀ ਲੈ ਕੇ ਤੁਰ ਪੈਂਦਾ, ਬੰਦਾ ਕੋਈ ਆਲੇ ਦੁਆਲੇ ਹੁੰਦਾ ਨਹੀਂ, ਉਹੀ ਬੰਦ ਦੁਕਾਨਾਂ ਨੂੰ ਐ ਕਰਦਾ ਜਾਂਦਾ। ਸੋ 2 ਨੰਬਰ ਤੇ ਬਟਨ ਹੈ। ਖੁੱਡੀਆਂ ਸਾਹਿਬ ਤੁਹਾਡੇ ਸਾਊ ਤੇ ਸ਼ਰੀਫ ਇਮਾਨਦਾਰ ਇਨਸਾਨ, ਮੰਤਰੀ ਵੀ ਰਹੇ ਨੇ, ਬੋਲਣ ਦਾ ਪਤਾ ਹੈ, ਪਾਰਲੀਮੈਂਟ ਜਾ ਕੇ ਬੋਲ ਕੇ ਪੰਜਾਬ ਦੇ ਹੱਕ ਲੈ ਕੇ ਆਵਾਂਗੇ। ਉਹ ਹਰੇਕ ਸਾਲ ਪੁੱਛੋ ਵਾਲਿਓ ਦਰਖਤ ਵੀ ਪੱਤੇ ਬਦਲ ਲੈਂਦੇ ਹੋ, ਐਤਕੀ ਤਾਂ ਬਦਲ ਲਓ। ਜਿੱਥੇ ਮੈਂ ਗਿਆ ਅੱਜ ਤੜਕੇ ਦਾ ਤੁਰਿਆ, ਬੁਢਲਾਡਾ, ਮਾਨਸਾ, ਮੌੜ, ਤਲਵੰਡੀ, ਹੁਣ ਤੁਹਾਡੇ ਕੋਲੇ ਅੱਜ ਸੁਹਾਗਾ ਹੀ ਫਿਰ ਗਿਆ। ਲੋਕ ਕੋਈ ਕਹਿੰਦਾ 1.5 ਲੱਖ ਤੇ, ਕੋਈ ਕਹਿੰਦਾ 2 ਲੱਖ ਤੇ। 2 ਤੇ ਆ ਬਜ਼ੁਰਗ ਨੇ, ਬਜ਼ੁਰਗ ਕਹਿੰਦੇ 2 ਤੇ, ਤਜਰਬਾ ਇਹਨਾਂ ਕੋਲੇ। ਸਾਡਾ ਬਾਈ, ਸਾਡਾ ਸੀਐਮ। ਵੀਰੋ, ਆਹੀ ਇੱਕ ਮੈਨੂੰ ਸਕੂਨ ਦਿੰਦਾ ਕਿ ਪਹਿਲੀ ਵਾਰੀ ਕੋਈ ਮੁੱਖ ਮੰਤਰੀ ਬਣਿਆ ਜਿਹਨੂੰ ਤੁਸੀਂ ਬਾਈ ਕਹਿ ਲੈਂਦੇ ਹੋ ਵੀ ਭਗਵੰਤ ਬਾਈ, ਬਾਈ ਕੀ ਹਾਲ ਹੈ ਬਾਈ। ਪਹਿਲਾਂ ਵਾਲੇ ਰਾਜੇ ਰਜਵਾੜੇ, ਕਾਕਾ ਜੀ, ਛੋਟੇ ਕਾਕਾ ਜੀ।
ਬੜਾ ਪਿਆਰ ਜੀ, thank you so much. ਪਹਿਲੀ ਵਾਰ ਆਏ ਹੋ ਸਰ ਤੁਸੀਂ ਪੁੱਛੋ ਜੀ।
ਸੋ ਵੀਰੋ, ਹੈਂ ਉਹ ਕਿਉਂ ਇਹਨਾਂ ਨੂੰ ਨੀਂਦ, ਉਹ ਇਹਨਾਂ ਨੂੰ ਨੀਂਦ ਨਹੀਂ ਆਉਣੀ, ਨਾ ਸੁਣੋ ਕਿੱਕਲੀ। ਉਹ ਰਹਿਣ ਦੋ, ਕਿਉਂ ਜਿੱਦ ਕਰਦੇ ਹੋ? ਉਹ ਪਹਿਲਾਂ ਹੀ ਬਿਮਾਰ ਹੋ ਕੇ ਹਟਿਆ, ਰਹਿਣ ਦੋ, ਦਿਲ ਖੜਾਉਣ ਦੀਆਂ ਦਵਾਈਆਂ ਲੈਣੀਆਂ ਪੈਣਗੀਆਂ। ਸੁਣਿਆ ਸੋ 1 ਜੂਨ ਨੂੰ ਘਰੋਂ ਨਿਕਲਣਾ। ਜੇ ਮੈਂ ਤੁਹਾਡੇ 90% ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਕਰਤੇ, ਤਾਂ ਤੁਸੀਂ ਅਕਾਲੀਆਂ ਤੇ ਕਾਂਗਰਸੀਆਂ ਨੂੰ ਜ਼ੀਰੋ ਕਰ ਦਿਓ। ਜ਼ੀਰੋ ਦਾ ਜਵਾਬ ਜ਼ੀਰੋ ਨਾਲ ਦਿਓਗੇ? ਆ ਫਿਰਦੇ ਆ ਵੀਰੇ, ਸਵੇਰੇ ਹੀ ਚੱਲਦੇ ਆ, ਥੱਕਦੇ ਥੁੱਕਦੇ ਨਹੀਂ ਹੈਗੇ। 50 ਡਿਗਰੀ ਟੈਂਪਰੇਚਰ ਹੋ ਜਾਂਦਾ, 48 50 ਹੋ ਜਾਂਦਾ, ਆਪਾਂ ਨਹੀਂ ਥੱਕਦੇ। ਬੋਰ ਆਏ ਟੋਇਆਂ ਚੋਂ ਨਿਕਲੇ ਹੋਏ ਆ। ਦੇਖੀ ਬਾਈ, ਡਿੱਗ ਨਾ ਪਈ, ਡਿੱਗ ਨਾ ਪਈ ਵੀਰੇ, ਡਿੱਗ ਨਾ ਪਈ, ਆਰਾਮ। ਸੋ ਵੀਰੋ, ਐਨੇ ਰਾਤ ਗਏ ਤੁਹਾਡਾ ਇੱਥੇ ਭਾਰੀ ਗਿਣਤੀ ਚ ਆਉਣਾ, ਇਹ ਤਾਂ ਮੈਨੂੰ ਲੱਗਦਾ ਹੁਣ ਬਸ ਐਲਾਨ ਹੀ ਬਾਕੀ ਹੈ। ਤੁਸੀਂ ਦੇਖੋ ਕਿੰਨਾ ਫਰਕ ਪੈ ਗਿਆ। ਪਹਿਲਾਂ ਹੰਕਾਰ ਦੇ ਵਿੱਚ ਤੁਹਾਡੀ ਉਮੀਦਵਾਰ ਨੰਨੀ ਸ਼ਾਹ ਹਰਸਿਮਰਤ ਕੌਰ ਲਿਖਦੇ ਸੀ ਪੋਸਟਰਾਂ ਤੇ, ਹੁਣ ਕੀ ਲਿਖਦੇ ਆ? ਨਿਮਾਣੀ ਸੇਵਾਦਾਰਨੀ। ਵਾਹ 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 ਵਾਹ, ਨਿਮਾਣੀ।
ਪਾਰਟੀ ਵੀ ਨਹੀਂ ਲਿਖਦੇ, ਹੁਣ ਭੋਗ ਪਾਤਾ।
ਉਹ ਜਦੋਂ ਦਾ ਆ ਗਿਆ ਕੱਸੀਆਂ 'ਚ ਪਾਣੀ, ਇਹ ਲਿਖਣ ਲੱਗੀ ਨਿਮਾਣੀ। ਵਾਹ ਓਏ ਪੁੱਛ ਵਾਲਿਓ, ਵਾਹ ਓਏ, ਨਿਆਰਾ ਲਿਆਤਾ ਯਾਰ। ਕਿੱਕਲੀ ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੀਤੇ ਕੰਮ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਤਾਂ ਬੜੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀਏ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ। ਮੇਰਾ ਸੁੱਕੀ ਜਾਵੇ ਖੂਨ ਵੇ, ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਐ, ਅਸੀਂ ਮੌਜ ਬਹੁਤ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ। ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ ਐਤਕੀ 4 ਜੂਨ ਨੂੰ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਚੋ ਹਲਕੇ ਦੇ ਬਹੁਤ ਹੀ ਸਤਿਕਾਰਯੋਗ ਭੈਣ ਭਰਾਵੋ ਤੇ ਬਜ਼ੁਰਗੋ, ਵੀਰੋ, ਤੁਹਾਡੇ ਬਹੁਤ ਧੰਨਵਾਦੀ ਹਾਂ। ਅੱਧੀ ਰਾਤ ਹੋ ਚੱਲੀ ਹੈ, ਤੁਸੀਂ ਫੇਰ ਵੀ ਬੜੇ ਹੌਸਲੇ ਨਾਲ ਆ ਕੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਸਵਾਗਤ ਕੀਤਾ, ਜੀ ਆਇਆਂ ਨੂੰ ਕਿਹਾ। ਅੱਜ ਆਪਣੇ ਪੰਜਾਬ ਦੀ ਰੂਹ ਆਪਣੀ ਇਸ ਚੋਣ ਰੈਲੀ ਵਿੱਚ, ਇਸ ਚੋਣ ਮੁਹਿੰਮ ਵਿੱਚ ਨਵੀਂ ਰੂਹ ਫੂਕਣ ਵਾਸਤੇ ਆਏ ਹੈ। ਆਪਾਂ ਨੂੰ ਨਵੀਂ ਦਿਸ਼ਾ ਨਿਰਦੇਸ਼, 1 ਜੂਨ ਨੂੰ ਜੋ ਵੋਟਾਂ ਪੈਣੀਆਂ, ਸਤਿਕਾਰਯੋਗ ਭੈਣ ਭਰਾਵੋ, ਉਧਰ ਰਜਵਾੜੇ ਹੈ, ਉਧਰ ਜਵਾਣੇ ਹੈ, ਇੱਧਰ ਨਿਮਾਣਾ ਹੈ। ਤੁਸੀਂ ਸਾਰਿਆਂ ਨੇ ਪੂਰਾ ਇੱਕ ਇੱਕ ਭੈਣ ਭਾਈ ਨੇ ਜ਼ੋਰ ਲਾ ਕੇ 1 ਜੂਨ ਨੂੰ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ ਝਾੜੂ ਤੇ ਨਿਸ਼ਾਨ ਤੇ ਬਟਨ ਦਬਾ ਕੇ ਸਾਰਿਆਂ ਨੇ ਪੂਰਾ ਜ਼ੋਰ ਲਾ ਕੇ ਕਾਮਯਾਬੀ ਬਖਸ਼ਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਨਕਲਾਬ! ਬੋਲੇ ਸੋ ਨਿਹਾਲ।